ਤੇ ਅਗਲੀ ਗੱਲ ਕਰੀਏ ਸ਼ਰਮਾ ਜੀ ਕਾਂਗਰਸ ਦੀ। ਆਪਾਂ ਲੰਘੇ ਦਿਨਾਂ ਤੋਂ ਕਾਂਗਰਸ ਦੀ ਪੋਲਿਟਿਕਸ ਦੇ ਉੱਤੇ ਲਗਾਤਾਰ ਚਰਚਾ ਕਰ ਰਹੇ ਹਾਂ। ਇਸ ਟਾਈਮ ਸਨਾਟਾ ਹੈ ਜੀ ਕਾਂਗਰਸ ਦੇ ਵਿੱਚ। ਕੀ ਇਹ ਤੂਫਾਨ ਆਉਣ ਤੋਂ ਪਹਿਲਾਂ ਵਾਲੀ ਚੁੱਪ ਤਾਂ ਨਹੀਂ ਕਿਧਰੇ?
ਪ੍ਰਵੀਨ ਜੀ, ਦਿੱਲੀ ਤੋਂ ਏਕੇ ਦਾ ਪਾਠ ਪੜ੍ਹ ਕੇ ਆਏ ਨੇ ਇਹ।
ਜੀ ਜੀ।
ਇਹ 2-3 ਦਿਨਾਂ ਤੋਂ ਬਾਅਦ ਯਾਦ ਨਹੀਂ ਰਹਿੰਦਾ ਇਹਨਾਂ ਨੂੰ।
ਸਹੀ ਹੈ।
ਮਤਲਬ ਭਗਵੰਤ ਮਾਨ ਦੀ ਭਾਸ਼ਾ 'ਚ ਕਹਿਣਾ ਹੋਵੇ, ਇਹਨਾਂ ਨੂੰ ਤਾਂ ਪਹਾੜੇ ਨਹੀਂ ਚੇਤੇ ਰਹਿੰਦੇ, ਹੈ ਨਾ, ਤੇ ਫਿਰ ਪਾਠ ਏਕੇ ਵਾਲਾ ਕਿੱਥੋਂ ਯਾਦ ਰਹੂਗਾ?
ਹੂੰ। ਹੂੰ।
ਇਹ ਕੋਈ ਨਵਾਂ ਨਹੀਂ ਪੜ੍ਹ ਕੇ ਆਏ।
ਹੂੰ।
ਇਹ ਤੋਂ ਪਹਿਲਾਂ ਪਿਛਲੀਆਂ ਜਿਹੜੀਆਂ ਟੀਮਾਂ ਛੱਡ ਛੱਡ ਚੱਲ ਗਈਆਂ ਇਹਨਾਂ ਦੀਆਂ, ਕਾਂਗਰਸੀ, ਜਾਖੜ, ਕੈਪਟਨ ਸਿੱਧੂ ਵਰਗੇ, ਉਸ ਸਮੇਂ ਵੀ ਬਹੁਤ ਵਾਰ ਪਾਠ ਪੜ੍ਹਾਇਆ ਗਿਆ ਇਹਨਾਂ ਨੂੰ ਦਿੱਲੀ ਬੁਲਾ ਬੁਲਾ ਕੇ।
ਹੂੰ, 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 ਹੂੰ। ਹੂੰ। ਜੀ ਸਹੀ ਹੈ।
ਪੜ੍ਹ ਕੇ ਆਉਂਦੇ ਆ, ਵਾਪਸ ਆਉਂਦੇ ਆ, ਸ਼ੰਭੂ ਟੱਪਦੇ ਹੀ ਭੁੱਲ ਜਾਂਦੇ ਆ।
ਹੂੰ।
ਇਸ ਵਾਰ ਵੀ ਗਰੰਟੀ ਆ ਕਾਂਗਰਸ ਆਪਣਾ ਇਤਿਹਾਸ ਦੁਹਰਾਊਗੀ।
ਹੂੰ।
ਇਹ ਪਾਠ ਇੱਕ ਅੱਧੇ ਦਿਨ 'ਚ ਭੁੱਲ ਜਾਣਗੇ।
ਜੀ।
ਤੁਸੀਂ ਇਹਦਾ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ, ਇਸ ਵਾਰ ਦੀ ਜਿਹੜੀ ਬੈਠਕ ਸੀ ਉਹਦੇ ਪਿੱਛੇ ਕਾਰਨ ਦੱਸਿਆ ਗਿਆ ਜੀ ਚੰਨੀ ਵਾਲਾ ਮਾਮਲਾ ਜੀ, ਚੰਨੀ ਦੇ ਬੋਲ ਜੀ, ਜਿਹਨੂੰ ਹਾਈ ਕਮਾਂਡ ਨੇ ਇਸ ਨਜ਼ਰੀਏ ਤੋਂ ਵੀ ਲੈਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਕਿਤੇ ਮਤਲਬ ਪਾਰਟੀ 'ਚ ਆਪਣੀ ਗੱਲ ਰੱਖਦੇ ਰੱਖਦੇ ਹਾਈ ਕਮਾਂਡ ਦੇ ਖਿਲਾਫ ਤਾਂ ਨਹੀਂ ਇਹ ਜਾ ਰਹੀ ਤੁਹਾਡੀ ਗੱਲ, ਤੁਸੀਂ ਹਾਈ ਕਮਾਂਡ ਨੂੰ ਚੈਲੰਜ ਕਰ ਰਹੇ ਹੋ, ਦੇਖੋ ਜੀ ਉਹ ਨਹੀਂ ਕੁਝ ਦਿੰਦੀ ਜਿਵੇਂ ਸਾਨੂੰ, ਹੈ ਨਾ।
ਹੂੰ, ਹੂੰ। ਹੂੰ, ਹੂੰ। ਹੂੰ, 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 ਹੂੰ। ਹੂੰ, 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 ਹੂੰ।
ਸੋ ਇਸ ਤਰੀਕਾ ਕਾਰ ਨਾਲ ਉਹਨਾਂ ਨੂੰ ਚੁੱਪ, ਫਿਰ ਤਾੜਨਾ ਰਾਜਾ ਵੜਿੰਗ ਨੂੰ ਖਾਸੀ ਹੋਈ ਕਿ ਪੜ੍ਹ ਲਿਖ ਕੇ ਬੋਲ ਲਿਆ ਕਰੋ, ਕੁਝ ਸੋਚ ਕੇ ਬੋਲ ਲਿਆ ਕਰੋ, ਹਰ ਗੱਲ ਤੇ ਹੀ ਬਿਆਨ ਦੇਣਾ ਜ਼ਰੂਰੀ ਨਹੀਂਗਾ, ਹਰ ਗੱਲ ਦੀ ਟਿੱਪਣੀ ਕਰਨਾ।
ਹੂੰ। ਹੂੰ, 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 ਹੂੰ।
ਔਰ ਆਪਣੇ ਮੁੱਦੇ ਤੁਹਾਨੂੰ ਦਿਖਦੇ ਆ, ਬਾਹਰਲੇ ਜਿਹੜੇ ਪੰਜਾਬ ਦੇ ਮੁੱਦੇ ਆ ਜਾਂ ਦੂਜੀਆਂ ਪਾਰਟੀਆਂ ਦੀਆਂ ਗਲਤੀਆਂ ਉਹ ਨਹੀਂ ਦਿਖਦੀਆਂ। ਸੋ ਇਸ ਲਈ ਉਹਨਾਂ ਨੂੰ ਵੀ ਤਿਆਰੀ ਰੱਖਣ ਦੇ ਹਵਾਲੇ ਨਾਲ ਹਦਾਇਤਾਂ ਹੋਈਆਂ।
ਹੂੰ।
ਪਰ ਜਿਹੜੀ ਇਹ ਮੀਟਿੰਗ ਸੀ ਬਹੁਤ ਗਿਣਵੇਂ ਚੁਣਵੇਂ ਦਰਜਨ ਦੇ ਕਰੀਬ ਲੀਡਰ ਸੀ।
ਜੀ, ਜੀ। ਹੂੰ।
ਖੜਗੇ ਜਿਹੜੇ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਨੇ, ਖੜਗੇ ਦੇ ਵੀ ਪ੍ਰਧਾਨ ਨੇ ਜਿਹੜੇ ਰਾਹੁਲ ਗਾਂਧੀ ਨੇ, ਉਹ ਮੀਟਿੰਗ 'ਚ, ਫਿਰ ਕੇਸੀ ਵੇਣੂਗੋਪਾਲ, ਫਿਰ ਅੰਬਿਕਾ ਸੋਨੀ, ਜਿੱਥੇ ਪੰਜਾਬ ਦਾ ਮਸਲਾ ਹੋਊਗਾ ਅੰਬਿਕਾ ਸੋਨੀ ਦਾ ਪੱਕਾ ਉਹਨਾਂ ਨੇ ਧਾਰ ਲਿਆ ਵਾ ਕਿ ਇਹਨੂੰ ਬਿਠਾਉਣਾ ਹੀ ਹੈ, ਚਾਹੇ ਉਹਦੇ ਨਾਲ ਵਿਗਾੜੇ ਪਵੇ।
ਹੂੰ, ਹੂੰ। ਹੂੰ। ਹੂੰ, ਹੂੰ।
ਫਿਰ ਅੰਬਿਕਾ ਸੋਨੀ, ਫਿਰ ਉਸ ਤੋਂ ਬਾਅਦ ਪੰਜਾਬ ਮਾਮਲੇ ਦੇ ਇੰਚਾਰਜ ਭੁਪੇਸ਼ ਬਘੇਲ।
ਹੂੰ, ਸਹੀ ਗੱਲ।
ਇਹ ਸਾਰੀ ਟੀਮ ਹਾਈ ਕਮਾਂਡ ਵਾਲੀ ਟੀਮ ਸੀ, 5 ਜਣੇ।
ਬਘੇਲ। ਹੂੰ।
ਇਹ ਤੋਂ ਬਿਨਾਂ ਜਿਹੜੇ ਲੀਡਰਾਂ 'ਚ ਸੀਗੇ ਪੰਜਾਬ ਦੇ, ਉਹਦੇ 'ਚ ਪ੍ਰਧਾਨ ਰਾਜਾ ਵੜਿੰਗ, ਵਿਰੋਧੀ ਧਿਰ ਦਾ ਲੀਡਰ ਪ੍ਰਤਾਪ ਬਾਜਵਾ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ, ਸਾਬਕਾ ਸਪੀਕਰ ਰਾਣਾ ਕੇਪੀ ਸਿੰਘ, ਸਾਬਕਾ ਮੰਤਰੀ ਤੇ ਐਮਪੀ ਵਿਜੇਂਦਰ ਸਿੰਗਲਾ ਰਹੇ ਤੇ ਡਾਕਟਰ ਅਮਰ ਸਿੰਘ।
ਹੂੰ, ਹੂੰ। ਜੀ। ਹੂੰ। ਹੂੰ, ਹੂੰ। ਜੀ।
ਸੋ ਲੈ ਦੇ ਕੇ 7 ਕੁ ਜਣੇ ਇਹ ਸੀ ਤੇ ਪੂਰੀ ਦਰਜਨ ਦੇ ਕਰੀਬ ਲੀਡਰਸ਼ਿਪ ਸੀ।
ਹੂੰ। ਠੀਕ ਹੈ। ਹੂੰ।
ਦਰਜਨ ਦੇ ਕਰੀਬ ਲੀਡਰਸ਼ਿਪ 'ਚ 1.5 ਘੰਟਾ ਬੈਠਕ ਹੋਵੇ ਤੇ ਇਸ ਦੇ ਵਿੱਚ ਕੱਲੇ ਕੱਲੇ ਨੂੰ ਆਰਾਮ ਨਾਲ ਸੁਣਿਆ ਜਾ ਸਕਦਾ।
ਸਹੀ ਗੱਲ।
ਸੋ ਉਸ ਬੈਠਕ ਤੋਂ ਬਾਅਦ ਤੁਹਾਨੂੰ ਕਹਿ ਦਿੱਤਾ ਜਾਵੇ ਕਿ ਇੱਕ ਹੋ ਕੇ ਲੜੋ, ਇਕੱਠੇ ਰਹੋ, ਮੁੱਦਿਆਂ ਤੇ ਆਧਾਰਿਤ ਗੱਲ ਕਰੋ, ਆਪਾਂ ਚਿਹਰੇ ਤੋਂ ਬਿਨਾਂ ਲੜਾਂਗੇ, ਆਪਾਂ ਚਿਹਰੇ ਨਾਲ ਨਹੀਂ ਜਾਵਾਂਗੇ, ਬਾਅਦ ਚੋਂ ਡਿਸਾਈਡ ਕਰਾਂਗੇ, ਪਹਿਲਾਂ ਚੋਣ ਜਿੱਤ ਕੇ ਆਓ, ਸਾਰਾ ਕੁਝ ਹੋ ਜਾਵੇ ਤੇ ਬਾਹਰ ਖਬਰ ਆ ਜਾਵੇ ਜੀ ਬੈਠਕ ਮੁੱਕ ਗਈ, ਪਰ ਬਾਹਰ ਕੋਈ ਨਾ ਨਿਕਲੇ।
ਹੂੰ। ਹੂੰ, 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 ਹੂੰ। ਜੀ। ਹੂੰ। ਹੂੰ।
ਫਿਰ ਪਤਾ ਲੱਗੇ ਜੀ ਕਿ ਨਹੀਂ ਜੀ, ਖੜਗੇ ਤੇ ਰਾਹੁਲ ਗਾਂਧੀ ਕੱਲੇ ਕੱਲੇ ਨੂੰ ਬੁਲਾ ਕੇ ਪੁੱਛਗਿੱਛ ਕਰ ਰਹੇ ਨੇ, ਕੱਲੇ ਕੱਲੇ ਨੂੰ ਸੁਣ ਰਹੇ ਨੇ।
ਹੂੰ।
ਇਹਦਾ ਮਤਲਬ ਤੁਸੀਂ 12 ਬੰਦਿਆਂ ਦੀ ਬੈਠਕ 'ਚ ਵੀ ਆਪਣੀ ਗੱਲ ਖੁੱਲ੍ਹ ਕੇ ਨਹੀਂ ਕਹਿ ਪਾ ਰਹੇ, ਤਾਂ ਤੁਹਾਨੂੰ ਇਕੱਲੇ ਇਕੱਲੇ ਨੂੰ ਘੁਸਰ ਮੁਸਰ ਕਰਨੀ ਪੈ ਰਹੀ ਹੈ।
ਸੱਦ ਸਹੀ ਹੈ।
ਫਿਰ ਕਿਹੜਾ ਏਕੇ ਦਾ ਪਾਠ ਹੈ ਜੀ?
ਹੂੰ
ਜਿਹੜੀ ਗੱਲ ਤੁਸੀਂ ਪਾਰਟੀ ਪਲੇਟਫਾਰਮ ਤੇ, ਪਾਰਟੀ ਟੇਬਲ ਤੇ ਨਹੀਂ ਰੱਖ ਸਕਦੇ, ਪਾਰਟੀ ਦੀ ਮੀਟਿੰਗ 'ਚ ਨਹੀਂ ਰੱਖ ਸਕਦੇ, ਇਕੱਲੇ ਰੱਖਣ ਦਾ ਮਤਲਬ ਤਾਂ ਹੁੰਦਾ ਜਾਂ ਕਿਸੇ ਦੀ ਚੁਗਲੀ ਕਰਨੀ ਆ, ਜਾਂ ਕਿਸੇ ਦੀ ਸ਼ਿਕਾਇਤ ਲਾਉਣੀ ਆ, ਜਾਂ ਆਪਣੀ ਮਹਿਮਾ ਗਾਉਣੀ ਆ, ਹੈਨਾ, ਜਾਂ ਆਪਣੀ ਕੋਈ ਸਕੀਮ ਦੱਸਣੀ ਆ।
ਹੂੰ ਹੂੰ ਜੀ।
ਫਿਰ ਇਕੱਲੇ ਦੀ ਮੀਟਿੰਗ ਥੋੜਾ ਹੁੰਦੀ ਹੈ ਜਨਾਬ। ਸੋ ਇਸ ਲਈ ਹਾਈ ਕਮਾਂਡ ਵੀ ਮੈਨੂੰ ਲੱਗਦਾ ਇੱਕ ਦੂਏ ਦੇ ਖਿਲਾਫ ਭੁਗਤਾ ਕੇ ਇਹਨਾਂ ਨੂੰ ਸੈੱਟ ਰੱਖਣ ਦੀ ਕੋਸ਼ਿਸ਼ ਤਾਂ ਨਹੀਂ ਕਿਤੇ ਕਿ ਇਕੱਲੇ ਇਕੱਲੇ ਨੂੰ ਸੁਣ ਕੇ ਐਨ ਪਲੋਸ ਕੇ ਦਿਖਾ ਦੇਵੇ।
ਹੂੰ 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 ਹੂੰ
ਇਹ ਪੰਜਾਬ ਦੇ ਵਿੱਚ ਇੱਕ ਐਡੀਟਰ ਨੇ ਅਖਬਾਰ ਦੇ,
ਹੂੰ ਹੂੰ
ਹੈਨਾ, ਉਹ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਤਾਂ ਚਾਹੇ ਬਾਕੀ ਅਖਬਾਰਾਂ ਦੇ ਮੁਕਾਬਲੇ ਚੌਥੇ ਦੇ ਪੈਮਾਨੇ ਦੀ ਦਿੰਦੇ ਹੋਣ, ਚੌਥਾ ਹਿੱਸਾ ਹੀ ਦਿੰਦੇ ਹੋਣ, ਪਰ ਉਹਨਾਂ ਨੇ ਤਿਕੋਣਾ ਜਿਹਾ ਮੇਜ਼ ਰੱਖਿਆ ਹੋਇਆ ਆਪਣੇ ਐਨ ਮੇਜ਼ ਦੇ ਕੋਲ ਖੁੰਝੇ 'ਚ, ਉੱਥੇ ਬਿਠਾ ਕੇ ਮੋਢੇ ਤੇ ਬਾਂਹ ਰੱਖ ਕੇ ਜਦੋਂ ਗੱਲ ਕਰਦੇ ਅਗਲਾ ਕਹਿੰਦਾ ਬਾਈ ਆਪਣੀ ਤਾਂ ਸਿੱਧੀ ਹੋ ਗਈ।
ਹੂੰ ਠੀਕ ਹੈ।
ਸੋ ਇਸ ਲਈ ਇਹ ਹਾਈ ਕਮਾਂਡ ਦਾ ਤਰੀਕਾ ਹੈ ਕਿ ਹਾਂ ਨੇੜੇ ਬੁਲਾ ਕੇ ਇਕੱਲੇ ਨੂੰ ਸੁਣੋ, ਅਗਲਾ ਕਹਿੰਦਾ ਮੈਨੂੰ ਸੁਣਿਆ ਸੁਣਿਆ ਅੱਠਾਂ ਨੂੰ ਸੱਤਾਂ ਨੂੰ ਹੀ ਹੈ,
ਹੂੰ, ਸਹੀ ਹੈ। ਹੂੰ ਹੂੰ ਹੂੰ
ਸੱਤੇ ਹੀ ਸੋਚ ਕੇ ਆਏ ਹੋਣਗੇ ਕਿ ਮੁੱਖ ਮੰਤਰੀ ਦਾ ਚਿਹਰਾ ਮੈਂ ਹੀ ਬਣ ਜਾਣਾ ਹੁਣ ਬਿਨਾਂ ਐਲਾਨੀ। ਸੋ ਇਸ ਲਈ ਏਕੇ ਦਾ ਪਾਠ ਜਿਹੜਾ ਉੱਥੋਂ ਪੜ੍ਹ ਕੇ ਆਏ ਨੇ, ਇੱਥੇ ਆਉਂਦੇ ਇਹਨਾਂ ਨੇ ਭੁੱਲਣਾ।
ਹੂੰ
ਔਰ ਇਹ ਹਦਾਇਤ ਆ ਜਿਹੜੀ ਚੁੱਪ ਰਹੋ, ਇਹ 2-4 ਦਿਨਾਂ ਤੋਂ ਉੱਪਰ ਨਹੀਂ ਚੱਲਣ ਵਾਲੀ ਇਹਨਾਂ ਦੀ।
ਜੀ।
ਇਹ ਆਪਣਾ ਇਤਿਹਾਸ ਦੁਹਰਾਉਣੋਂ ਨਹੀਂ ਹਟ ਸਕਦੇ, ਕਾਂਗਰਸ ਦਾ ਅੰਦਰੂਨੀ ਕਲੇਸ਼, ਕਾਂਗਰਸ ਦੇ ਅੰਦਰਲੇ ਗਰੁੱਪ ਮੁੱਕ ਨਹੀਂ ਸਕਦੇ।
ਹੂੰ ਹੂੰ
ਸੋ ਇਸ ਲਈ ਇਹ ਫਿਲਹਾਲ ਤੂਫਾਨ ਤੋਂ ਪਹਿਲਾਂ ਦੀ ਚੁੱਪ ਹੈ, ਤੂਫਾਨ ਆਇਆ ਖੜਾ ਹੈ।
ਹੂੰ ਜੀ।